ਕਿਹੜਾ ਬੇਈਮਾਨ ਬੰਦਾ ਕਹਿੰਦਾ ਬਈ ਅਸੀਂ ਧਰਮਾਂ ਦੇ ਵਿਰੋਧੀ ਆ? ਸਾਡੇ ਤਾਂ ਵੱਡੇ ਆਗੂ ਨੇ ਕਿਹਾ, ਜਿਹਦਾ ਨਾਂ ਕਾਰਲ ਮਾਰਕਸ ਆ, ਇਹ ਧਰਮ ਇਦਾਂ ਦੀ ਚੀਜ਼ ਆ ਜਿਹਨੇ ਸਮਾਜ ਦੇ ਵਿਕਾਸ ਵਿੱਚ ਬੜਾ ਵੱਡਾ ਹਿੱਸਾ ਪਾਇਆ। ਸਮਾਜ ਦਾ ਵਿਕਾਸ ਕਹਿੰਦਾ ਧਰਮ ਦੇ ਨੇ ਬੜਾ ਵੱਡਾ ਰੋਲ ਅਦਾ ਕੀਤਾ। ਪਰ ਉਹਨੇ ਧਰਮ ਦੀ ਤੁਲਨਾ ਕੀਤੀ ਆ ਕਿ ਧਰਮ ਜਿੱਦਾਂ ਤੁਹਾਡਾ ਆਪਰੇਸ਼ਨ ਕਰਨ ਲੱਗਿਆ ਤੁਹਾਨੂੰ ਮਾਰਫੀਨ ਦਾ ਟੀਕਾ ਲਾਇਆ ਜਾਂਦਾ, ਜੇ ਮਾਰਫੀਨ ਦਾ ਟੀਕਾ ਨਾ ਲੱਗੇ ਤੇ ਆਪਰੇਸ਼ਨ ਨਹੀਂ ਹੁੰਦਾ, ਬੰਦਾ ਮਰ ਜਾਏਗਾ, ਬੰਦਾ ਉਹ ਮੁੱਕ ਜਾਏਗਾ, ਤੁਸੀਂ ਮਾਰਫੀਨ ਦਾ ਟੀਕਾ ਨਹੀਂ ਲਾਉਂਦੇ। ਉਹਨੇ ਮਾਰਕਸ ਨੇ ਕਿਹਾ ਕਿ ਦੁਨੀਆ ਦੇ ਦੁੱਖਾਂ ਤੋਂ ਨਿਜਾਤ ਹਾਸਲ ਕਰਨ ਵਾਸਤੇ ਧਰਮ ਮਾਰਫੀਨ ਟੀਕੇ ਦਾ ਕੰਮ ਕਰਦਾ। ਜਿਹੜਾ ਦੁਨੀਆ ਦੇ ਦੁੱਖ ਹੈ ਨਾ ਬੰਦੇ ਨੂੰ, ਕਿ ਘਰ ਦੀ ਗਰੀਬੀ ਆ, ਮੁੰਡਾ ਬਿਮਾਰ ਪਿਆ, ਮੇਰੀ ਧੀ ਦਾ ਵਿਆਹ ਕਰਨ ਵਾਲਾ, ਘਰ ਵਾਲੀ ਨੂੰ ਰੋਟੀ ਨਹੀਂ ਮਿਲਦੀ, ਇਹਨਾਂ ਤੰਗੀਆਂ ਤੋਂ ਛੁਟਕਾਰਾ ਦਿਵਾਉਣ ਵਾਸਤੇ ਧਰਮ ਉਹ ਕੰਮ ਕਰਦਾ ਜਿਹੜਾ ਆਪਰੇਸ਼ਨ ਕਰਨ ਵੇਲੇ ਮਾਰਫੀਨ ਦਾ ਟੀਕਾ ਕਰਦਾ। ਲੇਕਿਨ ਕਰਦਾ ਓਨਾ ਚਿਰ ਹੀ ਆ ਜਿੰਨਾ ਚਿਰ ਤੁਸੀਂ ਉਹਦੇ ਮਸਤੀ 'ਚ ਬੈਠੇ ਹੋ।